ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਸੋਨੀ ਛੰਨਾਂ ਵਾਲਾ ਸਾਡਾ ਵੀਰ ਆਇਆ ਤੇ ਅੱਜ ਆਪਾਂ ਆਏ ਆ ਜੀ ਅਲਗੋਂ ਕਲਾਂ, ਗੋਪੀ ਦੇ ਪਿੰਡ, ਗੋਪੀ ਅਲਗੋਂ ਕਲਾਂ ਵਾਲਾ। ਤੇ ਪੀਰਾਂ ਫਕੀਰਾਂ ਦਾ ਮੇਲਾ ਜੀ ਇੱਥੇ ਅੱਜ। ਤੇ ਢੇਰੀ ਵਾਲੀ ਕਬੱਡੀ ਦਾ ਸ਼ੋਅ ਮੈਚ ਹੋਣਾ ਕਿ ਢੇਰੀ ਵਾਲੀ ਕਬੱਡੀ ਦੇ ਵਿੱਚ ਧੌਲਾਂ ਧੱਫੇ, ਵਿਰਲੀ ਕੈਂਚੀ ਵੱਜਦੀ ਤੇ ਵਿਰਲੇ ਜੱਫੇ, ਸਿੰਘਪੁਰੇ ਦੇ ਰਾਣਿਆਂ ਇਹ ਖੇਡ ਹਿੰਮਤ ਵਾਲੀ, ਕੱਲੇ ਕੱਲੇ ਦੀ ਖੇਡ ਕਬੱਡੀ ਢੇਰੀ ਵਾਲੀ। ਵੈਸੇ ਤਾਂ ਇਹ ਢੇਰੀ ਵਾਲੀ ਖੇਡ ਜਿਹੜੀ ਹੈ ਮਹਾਂਪੁਰਸ਼ ਬਾਬਾ ਜੀ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲੇ, ਇਹ ਮਹਾਂਪੁਰਸ਼ਾਂ ਦੀ ਸੋਚ ਸੀਗੀ ਕਿ ਆਪਾਂ ਢੇਰੀ ਵਾਲਾ ਮੈਚ ਬਦਲ ਕੇ ਸਰਕਲ ਸਟਾਈਲ ਦਾ ਬੂਟਾ ਜਿਹੜਾ ਉਹ ਮਹਾਂਪੁਰਸ਼ਾਂ ਲਾਇਆ ਹੈ। ਪਰ ਕਿਤੇ ਕਿਤੇ ਅਜੇ ਵੀ ਇਹ ਦਰਸ਼ਕ ਵੀਰਾਂ ਦੀ ਮੰਗ ਹੁੰਦੀ ਜਾਂ ਕਮੇਟੀ ਦੀ ਮੰਗ ਹੁੰਦੀ ਹੈ ਕਿ ਆਪਾਂ ਢੇਰੀ ਵਾਲਾ ਮੈਚ ਜਿਹੜਾ ਕਰਾਉਣਾ ਹੈ। ਸੋ ਨਿਸ਼ਾਨ ਗਿੱਲ ਸਾਡਾ ਦੁੱਬਲੀ ਵਾਲਾ ਵੀਰ ਇਹ ਅੱਜ ਟੀਮ ਲੈ ਕੇ ਆਇਆ ਹੈ ਤੇ ਬਹੁਤ ਵਧੀਆ ਮੈਚ ਹੋਊ ਜੀ ਢੇਰੀ ਵਾਲਾ ਅੱਜ ਅਲਗੋਂ ਕਲਾਂ ਦੀ ਧਰਤੀ ਤੇ। ਰੌਣਕਾਂ ਬਹਾਰਾਂ ਜਿਹੜੀਆਂ ਪੀਰਾਂ ਫਕੀਰਾਂ ਦੀ ਯਾਦ ਵਿੱਚ ਲੱਗੀਆਂ ਹੋਈਆਂ। ਹੁੰਦਾ ਸੀਗਾ ਜਦੋਂ ਜਿਹੜੇ ਕਬੱਡੀ ਦੇ ਪਲੇਅਰ ਆ, ਇਹ ਸਿੱਧੇ ਗਰਾਊਂਡ ਵਿੱਚ ਜਾ ਕੇ ਜਿਹੜਾ ਤਿਆਰ ਹੁੰਦੇ ਸੀਗੇ। ਪਰ ਹੁਣ ਜਿਵੇਂ ਸਮਾਂ ਚੇਂਜ ਹੋ ਗਿਆ, ਰੋਜ਼ ਮੈਚ ਹੁੰਦੇ ਆ, ਰੋਜ਼ ਹੀ ਮੈਚ ਹੁੰਦੇ, ਫਿਰ ਰੋਜ਼ ਮੁੰਡਿਆਂ ਨੇ ਖੇਡਣਾ ਹੁੰਦਾ। ਤੇ ਇਸ ਕਰਕੇ ਫਿਰ ਜਿਹੜੀ ਗਰਾਊਂਡ ਉਹ ਵੀ ਫਾਸਟ ਬਣੀ ਹੁੰਦੀ ਅੱਜ ਕੱਲ੍ਹ। ਇਸ ਕਰਕੇ ਜਿਹੜੇ ਆ ਇਹ ਗਿੱਟੇ ਗੋਡੇ ਮੁੰਡਿਆਂ ਨੂੰ ਬੰਨ੍ਹਣੇ ਪੈਂਦੇ ਆ। ਤੇ ਇਸ ਕਰਕੇ ਮੁੰਡੇ ਪਹਿਲਾਂ ਵਾਰਮ ਅਪ ਹੁੰਦੇ ਆ ਸਾਈਡ ਤੇ ਜਾ ਕੇ, ਜਿਵੇਂ ਮੰਨ ਲਓ ਮੋਟਰ ਤੇ ਜਾ ਕੇ ਮੁੰਡੇ ਤਿਆਰ ਹੁੰਦੇ ਆ। ਇਹ ਪੱਟੇ ਪੁੱਟੇ ਫਿਰ ਬੰਨ੍ਹਣੇ ਹੁੰਦੇ ਮੁੰਡਿਆਂ ਨੇ, ਕਿਉਂਕਿ ਰੋਜ਼ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਜਿਹੜੇ ਮੈਚ ਇਹ ਚੱਲਦੇ ਆ, ਕਿਸੇ ਵੇਲੇ ਤਿੰਨ ਤਿੰਨ ਚਾਰ ਚਾਰ ਮੈਚ ਵੀ ਪਲੇਅਰ ਨੂੰ ਖੇਡਣੇ ਪੈਂਦੇ ਆ। ਇਸ ਕਰਕੇ ਜਿਹੜੇ ਗਿੱਟੇ ਗੋਡੇ ਇਹ ਮੁੰਡਿਆਂ ਨੂੰ ਬੰਨ੍ਹਣੇ ਪੈਂਦੇ ਆ। ਕਈ ਅਜੇ ਵੀ ਕੋਈ ਸ਼ੱਕ ਜਿਹੇ ਕਰਦੇ ਹੁੰਦੇ ਆ, ਕਈ ਆਮ ਪਿੰਡਾਂ ਦੇ ਲੋਕ ਸਾਡੇ ਵੀਰ, ਕਿ ਯਾਰ ਕੀ ਮੁੰਡੇ ਜਾ ਕੇ ਮੋਟਰਾਂ ਤੇ ਜਾਂ ਫਿਰ ਸਿਵਿਆਂ 'ਚ ਜਾ ਕੇ ਤਿਆਰ ਹੁੰਦੇ ਆ। ਪਰ ਇਹ ਇਸ ਕਰਕੇ ਤਿਆਰ ਹੁੰਦੇ ਆ ਕਿ ਮੁੰਡੇ, ਕਿਉਂਕਿ ਗਰਾਊਂਡਾਂ ਜਿਹੜੀਆਂ ਫਾਸਟ ਬਣੀਆਂ ਹੁੰਦੀਆਂ ਤੇ ਫਿਰ ਜਿਹੜੇ ਮੁੰਡਿਆਂ ਨੂੰ ਜਿਹੜੇ ਗਿੱਟੇ ਗੋਡੇ ਆਪਣੇ ਆ ਇਹ ਬੰਨ੍ਹਣੇ ਪੈਂਦੇ ਆ। ਤੇ ਇਹ ਸਾਡੇ ਦਰਸ਼ਕ ਵੀਰ ਨੋਟ ਕਰਨ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਹਮੇਸ਼ਾ ਇਹਨਾਂ ਨੰਗਿਆਂ ਪਿੰਡਿਆਂ ਨੂੰ, ਨੰਗਿਆਂ ਪੈਰਾਂ ਨੂੰ ਚੜ੍ਹਦੀ ਕਲਾ ਰੱਖੇ। ਇਹ ਜਿੱਥੇ ਵੀ ਸਾਡੇ ਨੰਗੇ ਪਿੰਡੇ ਨੰਗੇ ਪੈਰ ਚੱਲ ਕੇ ਆਉਂਦੇ, ਕਿਉਂਕਿ ਇਹ ਸਾਡੇ ਗੁਰੂ ਸਾਹਿਬਾਨਾਂ ਦੀ ਚਲਾਈ ਹੋਈ ਪ੍ਰਥਾ ਹੈ। ਉੱਥੇ ਫਿਰ ਖੇਤ ਖੜਿਆਲ ਜਿਹੜੇ ਆ ਉਹ ਹਰੇ ਭਰੇ ਰਹਿੰਦੇ ਆ। ਵਾਹਿਗੁਰੂ ਦੀ ਕਿਰਪਾ ਨਾਲ ਦੁੱਧ ਵੀ ਵਾਧੂ ਰਹਿੰਦਾ, ਦੁੱਧ ਘਿਓ। ਤੇ ਜਿਹੜੇ ਲੋਕ ਹੈ ਫਿਰ ਵੇਖ ਕੇ ਇਹਨਾਂ ਵੱਲ ਉਹ ਵੀ ਆਪਣੇ ਸਰੀਰ ਜਿਹੜੇ ਆ ਉਹ ਤੰਦਰੁਸਤ ਰੱਖਦੇ ਆ। ਤੇ ਵਾਹਿਗੁਰੂ ਸਾਡੇ ਸੋਹਣੇ ਪੰਜਾਬ ਨੂੰ ਇਸੇ ਤਰ੍ਹਾਂ ਤੰਦਰੁਸਤ ਰੱਖੇ, ਤੰਦਰੁਸਤੀ ਦੀ ਨਿਆਮਤ ਬਖਸ਼ੇ, ਹਰ ਮੈਦਾਨ ਚੜ੍ਹਦੀ ਕਲਾ ਬਖਸ਼ੇ ਸਾਰੇ ਵੀਰਾਂ ਨੂੰ।
ਰਾਜੂ ਜੰਡੋਕੇ, ਠੀਕ ਹੈ।
ਆਹ ਮਨਜਿੰਦਰ ਬਘਿਆੜੀ।
ਠੀਕ, ਠੀਕ ਹੈ। ਵਧੀਆ ਮੈਚ ਹੋਣਾ।
ਹਾਂ, ਵਧੀਆ ਮੈਚ ਹੋਣਾ, ਢੇਰੀ ਵਾਲਾ ਮੈਚ ਕਰਾਉਣਾ ਤੇ।
ਢੇਰੀ ਵਾਲਾ?
ਹਾਂ, ਢੇਰੀ ਵਾਲਾ।
ਢੇਰੀ ਵਾਲਾ ਤਾਂ ਸਹੀ
ਕੱਲ੍ਹ ਵੀ ਢੇਰੀ ਵਾਲਾ ਮੈਚ ਹੀ ਹੋਇਆ ਸੀ ਉੱਥੇ।
ਕਿੱਥੇ?
ਆ ਖੇਡੇ ਆ ਪਿੰਡ ਰਾਦਲ ਕੇ।
ਰਾਦਲ ਕੇ।
ਅੱਛਾ, ਵਧੀਆ ਹੈ।
ਹਾਂ, ਵਧੀਆ ਮੈਚ।
ਢੇਰੀ ਮੈਚ ਵੈਸੇ ਚਾਹੀਦਾ, ਢੇਰੀ ਮੈਚ ਵਧੀਆ ਲੱਗਦਾ ਹੈ।
ਬਲਕਾਰੇ
ਇੱਧਰ ਇਲਾਕਾ ਕਰਾਉਂਦਾ, ਇੱਧਰਲਾ ਇਲਾਕਾ ਮੈਚ ਕਰਾਉਂਦਾ।
ਉਧਰਲਾ ਮੈਚ ਉਧਰ ਕਰਾਉਂਦੇ ਆ, ਢੇਰੀ ਵਾਲੇ ਮੈਚ।
ਬਾਬੇ ਨੂੰ ਉਹਨਾਂ ਕਿਹਾ ਸੀ ਵੀ ਕਲੀ ਪਾਲੀ, ਪਰ ਬਾਬੇ ਕਹਿੰਦੇ ਨਹੀਂ, ਅਸੀਂ ਢੇਰੀ ਵਾਲਾ ਹੀ ਕਰਾਉਣਾ।
ਨਹੀਂ, ਢੇਰੀ ਵਾਲਾ ਵੈਸੇ ਸਹੀ ਗੱਲ, ਢੇਰੀ ਵਧੀਆ ਲੱਗਦਾ।
ਇੱਧਰਲਾ ਇਲਾਕਾ ਸ਼ੌਂਕ ਨਾਲ ਵੇਂਹਦਾ।
ਹਾਂ।
ਉਹਨਾਂ ਨੇ ਢੇਰੀ ਵਾਲਾ ਤਰੱਕੀ ਡਾਂਗ ਪੂਰੀ ਉੱਧਰ।
ਠੀਕ ਹੈ। ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਆਪਾਂ ਪਹੁੰਚੇ ਜੀ ਅਲਗੋਂ, ਆਪਣੇ ਨਜ਼ਦੀਕ ਪਿੰਡ ਅਲਗੋਂ, ਤੇ ਆ ਆਪਣੇ ਪਲੇਅਰ ਪਹੁੰਚੇ ਆ। ਸੰਤ ਖਾਲਸਾ ਜੀ ਬਾਬਾ ਦੁੱਬਲੀ ਦੀ ਟੀਮ ਹੈ ਤੇ ਇੱਕ ਪਾਸੇ ਰੱਤੇ ਗੁੱਦੇ ਦੀ ਟੀਮ ਹੈ। ਹਾਂ, ਤੇ ਵਧੀਆ ਮੈਚ, ਵਧੀਆ ਪਲੇਅਰ ਸਾਰੇ, ਤੇ ਢੇਰੀ ਵਾਲਾ ਮੈਚ ਆ, ਬਹੁਤ ਵਧੀਆ ਮੈਚ। ਢੇਰੀ ਵਾਲੇ ਮੈਚ ਬਹੁਤ ਟਾਈਮ ਬਾਅਦ ਵੇਖਣ ਲੱਗੇ ਆ। ਤੇ ਹੋਰ ਕੀ ਹਾਲ ਵੀਰੇ, ਠੀਕ ਠਾਕ ਜੋ?
ਵਧੀਆ ਵਧੀਆ ਭਾਈ।
ਕਿਵੇਂ ਸਿਹਤਾਂ?
ਐ ਕਿਰਪਾ ਕਿਰਪਾ।
ਕੱਲ੍ਹ ਕਿੱਥੇ ਖੇਡੇ ਸੀ?
ਕੱਲ੍ਹ ਕਾਲੇ ਖੇਡਣ ਲੱਗੇ।
ਹਾਂ, ਕੱਲ੍ਹ ਉੱਥੇ ਢੇਰੀ ਦਾ ਮੈਚ ਆਇਆ?
ਨਹੀਂ, ਸਰਕਲ ਹੋਇਆ।
ਇੱਕ ਕਹਿੰਦੇ ਉੱਥੇ ਹੋਇਆ ਸੀ ਕਿ ਮੁੱਠਿਆਂ ਰਾਧਰ ਕੇ ਕਹਿੰਦੇ ਨਾ।
ਰਾਦਲ ਕਿਉਂ ਢੇਰੀ ਵਾਲੇ।
ਉਹ ਹਾਂ, ਵੀਰਾਂ ਨੇ ਕਹਿੰਦੇ ਸੀ ਜੀ। ਹੋਰ ਸੁਣਾਓ, ਵਧੀਆ ਸਭ?
ਹਾਂ, ਵਧੀਆ ਵਧੀਆ।
ਬਾਕੀ ਕੋਈ ਨਹੀਂ, ਮਿਲਦੇ ਗਰਾਊਂਡ 'ਚ ਉੱਥੇ, ਬਣਾ ਵਲੌਗ।